ਅਲਫ ਉਸ ਅਲਖ ਨੂੰ ਯਾਦ ਰੱਖੀਏ, ਜਿਹੜਾ ਕੱਖ ਤੋਂ ਲੱਖ ਬਣਾਵਦਾ ਜੀ। ਮੁਰਦੇ ਦਿਲਾਂ ਨੂੰ ਪਲਾਂ ਵਿੱਚ ਸ਼ੇਰ ਕਰਦਾ, ਜਦੋਂ ਮਿਹਰ ਦੀ ਬੂੰਦ ਵਸਾਵਦਾ ਜੀ। ਤਖਤੋਂ ਵਖਤ ਤੇ ਸਖਤੀਓਂ ਨੇਕ ਬਖਤੀ, ਉਹਦਾ ਅੰਤ ਹਿਸਾਬ ਨਾ ਆਵਦਾ ਜੀ। ਕਾਦਰ ਯਾਦ ਹੈ ਸੁਖ ਵਿਚਾਰ ਦੇ ਵਿੱਚ, ਜਿਵੇਂ ਆਪ ਹੈ ਨਾਨਕ ਫਰਮਾਵਦਾ ਜੀ। ਅਲਫ ਉਸ ਜਿਹਾ ਨਹੀਂ ਹੋਰ ਕੋਈ, ਯਾਰੋ ਉਸ ਦਾ ਕਰਨਾ ਧਿਆਨ ਚੰਗਾ। ਜੀਂਦੇ ਜੀ ਜ਼ਬਾਨ ਥੀ ਉਹ ਨਿਕਲੇ, ਧਿਆਨ ਉਸ ਦੇ ਵਿੱਚ ਮਰ ਜਾਣ ਚੰਗਾ। ਤੇ ਚੋਰੀ ਕੋਲੋਂ ਚੰਗਾ ਮੰਗ ਖਾਣਾ, ਯਾਰੋ ਮੰਗਣੇ ਤੋਂ ਮੋਹਰਾ ਖਾਣ ਚੰਗਾ। ਕਾਦਰ ਯਾਦ ਚੰਗੀ ਗੱਲਾਂ ਚੰਗੀਆਂ ਚੋਂ, ਐ ਪਰ ਸਭ ਤੋਂ ਉਸ ਦਾ ਗਿਆਨ ਚੰਗਾ। ਬੇਬਹੁਤ ਸੁਲਤਾਨ ਜਹਾਨ ਅੰਦਰ, ਆਲੀਸ਼ਾਨ ਵੱਡੇ ਸ਼ਾਹ ਜ਼ੋਰ ਹੋ ਗਏ। ਫਰਾਊਨ ਸ਼ਦਾਦ ਨੇ ਬਾਗ ਲਾਇਆ, ਪਹਿਲਾਂ ਪਾਵੰਦੇ ਵਾਂਗਰ ਮੋਰ ਹੋ ਗਏ। ਜਦੋਂ ਝੋਰ ਕਜ਼ਾ ਦਾ ਆਣ ਪਿਆ, ਰੰਗ ਤਿਨਾਂ ਦੇ ਹੋਰ ਦੇ ਹੋਰ ਹੋ ਗਏ। ਕਾਦਰ ਯਾਰ ਸਮਿਆਨ ਸਭ ਰਹੇ ਇਥੇ, ਤੇ ਬਣਾਉਣ ਵਾਲੇ ਵਿੱਚ ਗੋਰ ਹੋ ਗਏ। ਤੇ ਤਮਾਮ ਔਸਾਫ ਇਨਸਾਨ ਵਿੱਚੋਂ ਕੋਈ ਨਹੀਂ ਬਹਾਦਰੀ ਤੁੱਲ ਮੀਆਂ। ਜਿਹੜਾ ਮਰਦ ਹਠਹਾਰ ਹੋ ਸਰਦ ਜਾਵੇ, ਰੰਗ ਜ਼ਰਦ ਬਸੰਤ ਦਾ ਫੁੱਲ ਮੀਆਂ। ਤਹਿਕੀਕ ਉਹ ਮਰਦ ਨਹੀਂ ਹੀਜੜਾ ਹੈ, ਗੱਲ ਬਰੀਕ ਨਾ ਜਾਵਣੀ ਭੁੱਲ ਮੀਆਂ। ਕਾਦਰ ਯਾਰ ਬਹਾਦਰੀ ਮੁੱਲ ਪਾਂਦੀ, ਜਦੋਂ ਆ ਜਾਂਦੀ ਸਿਰ ਤੇ ਝੁੱਲ ਮੀਆਂ। ਸੇ ਸਾਬਤੀ ਸੁਣ ਕੇ ਬਹਾਦਰਾਂ ਦੀ, ਦਿਲ ਪੀਂਘਦਾ ਐਸ਼ ਉਲਾਰਿਆਂ ਵਿੱਚ। ਰੂਹ ਖੁਸ਼ੀ ਦੇ ਨਾਲ ਵਸਾਲ ਕਰਦਾ, ਆਸ਼ਿਕ ਮਸਤ ਜਿਉਂ ਖਿਆਲ ਪਿਆਰਿਆਂ ਵਿੱਚ।
ਰਣਜੀਤ ਸਿੰਘ ਸਰਕਾਰ ਦੇ ਅਫਸਰਾਂ ਨੂੰ ਡਿੱਠਾ ਨਜ਼ਰ ਮੈਂ ਪਾ ਕੇ ਸਾਰਿਆਂ ਵਿੱਚ। ਕਾਦਰ ਯਾਰ ਬਹਾਦਰਾਂ ਵਿੱਚ ਚਮਕੇ ਹਰੀ ਸਿੰਘ ਜਿਉਂ ਚੰਨ ਸਿਤਾਰਿਆਂ ਵਿੱਚ। ਜੀਮ ਜੰਗ ਦਾ ਵੱਡਾ ਅਤਾਈ ਦੂਲਾ, ਜਾਣੇ ਖੂਬ ਲੜਾਈ ਦੇ ਢੰਗ ਮੀਆਂ। ਜੁਰਤ ਫੁਰਤ ਉਸ ਤੇਜ ਪਲੰਗ ਵਾਲੀ, ਹੋਵਣ ਸੂਰਮੇ ਦੇਖ ਕੇ ਦੰਗ ਮੀਆਂ। ਘੋੜੇ ਹੋ ਅਸਵਾਰ ਤਲਵਾਰ ਫੜਦਾ, ਚੜ੍ਹਦਾ ਆ ਗੁਲਨਾਰ ਦਾ ਰੰਗ ਮੀਆਂ। ਕਾਦਰ ਯਾਰ ਲੰਗੋਟੀਆ ਯਾਰ ਗੂੜਾ, ਰਹਿੰਦਾ ਨਿਤ ਸਰਕਾਰ ਦੇ ਸੰਗ ਮੀਆਂ। ਸੀਨ ਸੁੱਖ ਦੇ ਵਿੱਚ ਜਦ ਮੁੱਦਤ ਗੁਜ਼ਰੀ, ਮਹਾਰਾਜ ਨੇ ਮੁਲਕ ਵੱਲ ਧਿਆਨ ਕੀਤਾ। ਆਖੇ ਬਹੁਤ ਚਿਰ ਸੁੱਖ ਦਾ ਹੋ ਚਾਕਰ, ਜੀਉੜਾ ਇਸ ਦੇ ਵਿੱਚ ਗਲਤਾਨ ਕੀਤਾ। ਅੱਗੋਂ ਈਨ ਨਾ ਇਸ ਦੀ ਮੰਨ ਸਾਂ ਮੈਂ, ਪੁਖਤਾ ਦਿਲ ਦੇ ਵਿੱਚ ਪੈਮਾਨ ਕੀਤਾ। ਕਾਦਰ ਯਾਰ ਦਰਬਾਰ ਲਗਾਵਣੇ ਦਾ ਮਹਾਰਾਜ ਨੇ ਚੱਕ ਫਰਮਾਨ ਕੀਤਾ। ਸੀਨ ਸ਼ੌਕ ਦੇ ਨਾਲ ਤਿਆਰ ਹੋ ਕੇ ਆਏ ਸਿੰਘ ਸਰਦਾਰ ਦਲੇਰ ਯਾਰੋ। ਸੰਮਣ ਬੁਰਜ ਵਿੱਚ ਆ ਕੇ ਬੈਠ ਜਾਂਦੇ ਮਹਾਰਾਜ ਦੇ ਚਾਰ ਚੁਫੇਰ ਯਾਰੋ। ਸਿੰਘ ਸੂਰਮੇ ਚਿਤਰਿਆਂ ਵਾਂਗ ਚਾਤਰ, ਮਹਾਰਾਜ ਝੂਲੇ ਵਿੱਚ ਸ਼ੇਰ ਯਾਰੋ। ਕਾਦਰ ਯਾਰ ਹੈ ਸ਼ੇਰਾਂ ਨੇ ਮਾਸ ਖਾਣਾ, ਗੱਲ ਸਮਝਣੋਂ ਕਰੋ ਨਾ ਦੇਰ ਯਾਰੋ। ਸਵਾਦ ਸਾਫ਼ ਇਹ ਹਾਲ ਮਲੂਮ ਮੈਨੂੰ, ਮਹਾਰਾਜ ਨੇ ਸੁਖਨ ਅਲਾਇਆ ਜੀ। ਤੁਸਾਂ ਗਾਜ਼ੀਆਂ ਸਿਰਾਂ ਦੀਆਂ ਬਾਜ਼ੀਆਂ ਲਾ, ਸਾਡਾ ਨਾਮ ਨਾ ਸ਼ੋਖ ਕਰਾਇਆ ਜੀ। ਮੁਜ਼ੱਫਰ ਖਾਨ ਪਠਾਨ ਮੁਲਤਾਨ ਵਾਲਾ, ਜ਼ਰਾ ਤਾਬ ਨਾ ਤੁਸਾਂ ਦੀ ਲਿਆਇਆ ਜੀ। ਕਾਦਰ ਯਾਰ ਕਸ਼ਮੀਰ ਨੂੰ ਮਾਰ ਕੇ ਤੇ ਇਹ ਮੁਲਕ ਪੰਜਾਬ ਵਧਾਇਆ ਜੀ। ਜਵਾਦ ਜ਼ਰੂਰ ਹੈ ਦਿਲ ਦੀ ਮੁਰਾਦ ਮੇਰੀ, ਜ਼ਰਾ ਹੋਰ ਉੱਚੀ ਗੁੱਡੀ ਚਾੜੀਏ ਜੀ।
ਸ਼ਾਹ ਮਹਿਮੂਦ ਪਠਾਣ ਹੈ ਤਾਣ ਵਾਲਾ, ਜ਼ਰਾ ਉਸ ਨੂੰ ਚੱਲ ਵੰਗਾਰੀਏ ਜੀ। ਰਹਿਸੀ ਵਿੱਚ ਜਹਾਨ ਦੇ ਨਾਮ ਯਾਰੋ, ਮਰਨ ਮਾਰਨੋਂ ਮੂਲ ਨਾ ਹਾਰੀਏ ਜੀ। ਕਾਦਰ ਯਾਰ ਚੱਲ ਅਟਕ ਨੂੰ ਗਾਣ ਪਾ ਕੇ, ਸਿੱਧਾ ਜਾ ਪਸ਼ੌਰ ਨੂੰ ਮਾਰੀਏ ਜੀ। ਤੋਏ ਤਲਬ ਮੈਨੂੰ ਉਸ ਸੂਰਮੇ ਦੀ, ਜਿਹੜਾ ਬੀੜਾ ਪਸ਼ੌਰ ਦਾ ਆਣ ਚੁੱਕੇ। ਲੈ ਕੇ ਫੌਜ ਦਰਿਆ ਦੀ ਮੌਜ ਵਾਂਗੂ, ਸਿੱਧਾ ਜਾ ਨਜ਼ਦੀਕ ਪਠਾਣ ਢੁੱਕੇ। ਬਣ ਜਵਾਨ ਤੇ ਤੀਰ ਕਮਾਨ ਫੜ ਕੇ, ਵਾਂਗ ਕਿਲੇ ਦੇ ਵਿੱਚ ਮੈਦਾਨ ਠੁੱਕੇ। ਕਾਦਰ ਯਾਰ ਕਰਤਾਰ ਨੂੰ ਯਾਦ ਕਰਕੇ, ਮਰਨ ਮਾਰਨੋਂ ਜ਼ਰਾ ਨਾ ਜਾਨ ਉੱਕੇ। ਜ਼ੋਏ ਜ਼ਾਹਰਾ ਨਿੱਤਰਿਆ ਮਿੱਤਰ ਪਿਆਰਾ, ਹਰੀ ਸਿੰਘ ਦਲੇਰ ਸਰਦਾਰ ਯਾਰੋ। ਨਾਲ ਤੌਰ ਪਸ਼ੌਰ ਦਾ ਚੁੱਕ ਬੀੜਾ, ਰੱਖਿਆ ਮੂੰਹ ਵਿੱਚ ਕਾਰ ਯਾਰੋ। ਬੇਝੱਕ ਉਠਾ ਕੇ ਜ਼ਿਮੀਂ ਉੱਤੋਂ, ਬੱਧੀ ਲੱਕ ਦੇ ਨਾਲ ਤਲਵਾਰ ਯਾਰੋ। ਕਾਦਰ ਯਾਰ ਪਸ਼ੌਰ ਦੇ ਮਾਰਨੇ ਨੂੰ, ਹਰੀ ਸਿੰਘ ਹੋ ਗਿਆ ਤਿਆਰ ਯਾਰੋ। ਐਨ ਆਜ਼ਜ਼ੀ ਦੇ ਨਾਲ ਅਰਜ਼ ਸੁਣ ਲਓ, ਹਰੀ ਸਿੰਘ ਸ਼ਰਮਾ ਕੇ ਬੋਲਿਆ ਜੀ। ਤੇਰੇ ਕਦਮਾਂ ਦੀ ਖਾਕ ਤੋਂ ਲੱਖ ਵਾਰੀ, ਅਸਾਂ ਜਿੰਦੜੀ ਪਿਆਰੀ ਨੂੰ ਘੋਲਿਆ ਜੀ। ਉੱਤੇ ਰੱਬ ਰਹੀਮ ਹੈ ਗੁਰੂ ਸੱਚਾ, ਹੇਠ ਜਿਮੀ ਤੇ ਤੁਸਾਂ ਨੂੰ ਟੋਲਿਆ ਜੀ। ਕਾਦਰ ਯਾਰ ਹਾਂ ਅਸੀਂ ਮੁਰੀਦ ਪੱਕੇ, ਇਸ ਵਾਸਤੇ ਹਾਲ ਨੂੰ ਫੋਲਿਆ ਜੀ। ਗੈਨ ਗਰਜ਼ ਏਹਾ ਨਾਲੋਂ ਫਰਜ਼ ਏਹਾ, ਹੋਰ ਮਰਜ਼ ਏਹਾ ਮੈਨੂੰ ਲੜਨ ਦਿਓ। ਚਾਰ ਰੋਜ਼ ਦਾ ਰੰਗ ਜਹਾਨ ਉੱਤੇ, ਲੈ ਕਮਾਨ ਹੁਣ ਜੰਗ ਤੇ ਚੜਨ ਦਿਓ। ਬਲੀ ਗੁਰੂ ਗੋਬਿੰਦ ਸਿੰਘ ਯਾਦ ਕਰਕੇ, ਅੱਜ ਜਾਨ ਨੂੰ ਤਲੀ ਤੇ ਧਰਨ ਦਿਓ। ਕਾਦਰ ਯਾਰ ਜਾਂ ਮਰਨ ਮੈਦਾਨ ਦੇ ਵਿੱਚ, ਜਾਂ ਕੇ ਫਤਿਹ ਪਸ਼ੌਰ ਨੂੰ ਕਰਨ ਦਿਓ।
ਫੇ ਫਰਕ ਨਾ ਲੜਨ ਵਿੱਚ ਜ਼ਰਾ ਆਵੇ, ਵਾਂਗ ਬਰਕ ਦੇ ਕੜਕ ਕੇ ਵੜਾਂਗਾ ਮੈਂ। ਸੱਜ ਧੱਜ ਜਿਉਂ ਟਿੱਲਿਓਂ ਚੜ੍ਹੇ ਬੱਦਲ, ਤਿਵੇਂ ਗੱਜ ਕੇ ਜੰਗ ਤੇ ਚੜ੍ਹਾਂਗਾ ਮੈਂ। ਵਾਂਗ ਸ਼ੇਰ ਦੇ ਹੋ ਦਲੇਰ ਯਾਰੋ, ਹੱਥ ਵਿੱਚ ਸ਼ਮਸ਼ੇਰ ਨੂੰ ਫੜਾਂਗਾ ਮੈਂ। ਕਾਦਰ ਯਾਰ ਰੱਬ ਵਾਲੀ ਮਵਾਲੀਆਂ ਦਾ, ਨਾਲ ਜ਼ੋਰ ਪਸ਼ੌਰ ਵਿੱਚ ਵੜਾਂਗਾ ਮੈਂ। ਕਾਫ ਕਦੀ ਨਾ ਮੂੰਹ ਤੇ ਸਿਫਤ ਕਰੀਏ, ਮਹਾਰਾਜ ਨੇ ਹੱਸ ਪੁਕਾਰਿਆ ਜੀ। ਕੋਈ ਦਮ ਲਾਹੌਰ ਵਿੱਚ ਮਾਣ ਮੌਜਾਂ, ਸਾਡਾ ਕੰਮ ਤੂੰ ਬਹੁਤ ਸਵਾਰਿਆ ਜੀ। ਸਿਆਲਕੋਟ ਇੱਕ ਚੋਟ ਦੇ ਨਾਲ ਲਿਆ, ਫੇਰ ਜਾ ਧਮਤੌੜ ਨੂੰ ਮਾਰਿਆ ਜੀ। ਕਾਦਰ ਯਾਰ ਹਜ਼ਾਰੇ ਨੂੰ ਮਾਰ ਕੇ ਤੇ ਪੈਰ ਪੱਖਲੀ ਵਿੱਚ ਪਸਾਰਿਆ ਜੀ। ਗਾਫ ਗਿਣੇ ਨਹੀਂ ਜਾਵਦੇ ਕੰਮ ਤੇਰੇ, ਕੀਤੀ ਤੰਮ ਤੂੰ ਨਾਲ ਤਲਵਾਰ ਪਿਆਰੇ। ਜੰਗੀ ਸ਼ੇਰ ਦਲੇਰ ਮੂੰਹ ਫੇਰ ਦੇਵਣ, ਨੰਗੀ ਕਰੇ ਜਾਂ ਤੇਗ ਦੀ ਧਾਰ ਪਿਆਰੇ। ਦਸਤਾਰ ਰਫਤਾਰ ਗੁਫਤਾਰ ਸੋਹਣੀ, ਤੇਰੇ ਜਿਹਾ ਕੋਈ ਵਿਰਲਾ ਸਵਾਰ ਪਿਆਰੇ। ਕਾਦਰ ਯਾਰ ਹੈ ਤੂੰ ਸੱਜੀ ਬਾਂਹ ਮੇਰੀ, ਜਾਣੇ ਆਪ ਸੱਚਾ ਕਰਤਾਰ ਪਿਆਰੇ। ਲਾਮ ਲੁੱਟ ਲੈ ਮੌਜ ਬਹਾਰ ਕੋਈ ਚਿਰ, ਚਾਰ ਰੋਜ਼ ਦਾ ਹੈ ਜਹਾਨ ਸਿੰਘ ਜੀ। ਨਹੀਂ ਮਾਲ ਦੀ ਕੁਝ ਪਰਵਾਹ ਤੈਨੂੰ, ਨਾਲ ਐਸ਼ ਦਿਨ ਕਰੋ ਗੁਜ਼ਰਾਨ ਸਿੰਘ ਜੀ। ਕੋਈ ਰੋਜ਼ ਸਰੀਰ ਨੂੰ ਸੁੱਖ ਦਿਓ, ਬਹੁਤ ਦੁੱਖ ਝੱਲੇ ਤੇਰੀ ਜਾਨ ਸਿੰਘ ਜੀ। ਕਾਦਰ ਯਾਰ ਕਿਸੇ ਹੋਰ ਸੂਰਮੇ ਨੂੰ ਦਿਓ ਲੜਨ ਹੁਣ ਵਿੱਚ ਮੈਦਾਨ ਸਿੰਘ ਜੀ। ਮੀਮ ਮੁਖ ਥੀਂ ਕਈ ਸਰਦਾਰ ਬੋਲੇ, ਹੱਥ ਰੱਖ ਤਲਵਾਰ ਦੀ ਮੁੱਠ ਉੱਤੇ। ਅਸੀਂ ਨਾਲ ਪਠਾਣਾਂ ਦੇ ਲੜਾਂਗੇ ਜੀ, ਜਾ ਕੇ ਤੋੜ ਪਸ਼ੌਰ ਦੀ ਗੁੱਠ ਉੱਤੇ। ਸ਼ਾਹ ਮਹਿਮੂਦ ਨੂੰ ਮਾਰ ਕੇ ਪਾਰ ਕਰੀਏ, ਭਾਵੇਂ ਹੋਵੇ ਅਸਵਾਰ ਉਹ ਊਠ ਉੱਤੇ।
ਕਾਦਰ ਯਾਰ ਨਾ ਪਿਛਾਂ ਨੂੰ ਮੁੜਾਂਗੇ ਜੀ, ਜ਼ਖਮ ਖਾਵਸਾਂ ਨਾ ਕਦੀ ਪੁੱਠ ਉੱਤੇ। ਨੂਨ ਨਹੀਂ ਇਹ ਬਾਤ ਮਨਜ਼ੂਰ ਮੈਨੂੰ, ਹਰੀ ਸਿੰਘ ਨੇ ਫੇਰ ਬਿਆਨ ਕੀਤਾ। ਉਸ ਸੁਖਨ ਤੇ ਦਿਆਂਗਾ ਮੈਂ ਪਹਿਰਾ, ਜਿਹੜਾ ਆਪ ਅੱਜ ਨਾਲ ਜ਼ਬਾਨ ਕੀਤਾ। ਥੁੱਕ ਸੱਟ ਕੇ ਚੱਟਦਾ ਕੌਣ ਕੋਈ, ਇਹ ਕੰਮ ਤਾਂ ਨਹੀਂ ਸ਼ੈਤਾਨ ਕੀਤਾ। ਕਾਦਰ ਯਾਰ ਓੜਕ ਖਾਕ ਰਲ ਜਾਣਾ, ਕਿਹੜੀ ਗੱਲ ਦੇ ਵੱਲ ਧਿਆਨ ਕੀਤਾ। ਵਾਓ ਵਾਸਤੇ ਰੱਬ ਦੇ ਕਰੋ ਕਿਰਪਾ, ਪੂਰਾ ਕਰਨ ਦਿਓ ਮੇਰਾ ਧਰਮ ਮੈਨੂੰ। ਤੇਰੇ ਚਰਨਾਂ 'ਚ ਮਰਨ ਦੇ ਕਾਰਨੇ ਜੀ, ਸੱਚੇ ਸਾਹਿਬ ਨੇ ਦਿੱਤਾ ਹੈ ਜਨਮ ਮੈਨੂੰ। ਜੇਕਰ ਲੜਨ ਥੀ ਤੁਸੀਂ ਹੁਣ ਮੋੜ ਦੇਸੋ, ਤੋੜ ਮਰਨ ਤੀਕਣ ਰਹਿਸੀ ਵਰਮ ਮੈਨੂੰ। ਕਾਦਰ ਯਾਰ ਕਰੋ ਕਰਮ ਟੁਰਦਿਆਂ ਤੇ, ਪਿੱਛੇ ਮੁੜਦਿਆਂ ਆਉਂਦੀ ਏ ਸ਼ਰਮ ਮੈਨੂੰ। ਹੇ ਹੈ ਗੁਫਤਾਰ ਮਨਜ਼ੂਰ ਤੇਰੀ, ਸਰਕਾਰ ਖੰਗੂਰ ਫਰਮਾਇਆ ਜੀ। ਐਸ਼ ਇਸ਼ਰਤ ਦੇ ਫੁੱਲਾਂ ਦਾ ਘੱਤ ਸਿਹਰਾ, ਤੇਰਾ ਹੌਸਲਾ ਅਸਾਂ ਅਜਮਾਇਆ ਜੀ। ਸਾਜ ਸੰਗ ਤੇ ਰੰਗ ਮਹੱਲ ਛੱਡ ਕੇ, ਵੱਲ ਜੰਗ ਤੇਰਾ ਚਿੱਤ ਚਾਇਆ ਜੀ। ਕਾਦਰ ਯਾਰ ਦਲੇਰ ਕੋਈ ਵਾਂਗ ਤੇਰੇ, ਮੇਰੇ ਦੇਖਣੇ ਵਿੱਚ ਨਾ ਆਇਆ ਜੀ। ਇਹ ਯਾਦ ਵਡਿਆਈ ਭਗਵਾਨ ਕਰਕੇ, ਲੱਗਾ ਕਰਨ ਸਰਦਾਰ ਚੜ੍ਹਾਈ ਯਾਰੋ। ਦੇਖੋ ਵਿੱਚ ਪਠਾਣਾਂ ਦੇ ਘਰ ਜਾ ਕੇ, ਲੱਗਾ ਕਰਨ ਜਵਾਨ ਲੜਾਈ ਯਾਰੋ। ਧੁੰਮ ਪਈ ਐ ਵਿੱਚ ਜਹਾਨ ਸਾਰੇ, ਲੱਗੇ ਖਾਲਸੇ ਕਰਨ ਚੜ੍ਹਾਈ ਯਾਰੋ। ਕਾਦਰ ਯਾਰ ਪਠਾਣ ਸੁਣ ਅੱਗ ਹੋਏ, ਤਪੇ ਤੇਲ ਜਿਉਂ ਵਿੱਚ ਕੜਾਈ ਯਾਰੋ। ਧੁੰਮ ਪਈ ਐ ਵਿੱਚ ਜਹਾਨ ਸਾਰੇ, ਲੱਗੇ ਖਾਲਸੇ ਕਰਨ ਚੜ੍ਹਾਈ ਯਾਰੋ। ਕਾਦਰ ਯਾਰ ਪਠਾਣ ਸੁਣ ਅੱਗ ਹੋਏ, ਤਪੇ ਤੇਲ ਜਿਉਂ ਵਿੱਚ ਕੜਾਈ ਯਾਰੋ।